ਲਓ ਵੀ ਚੋਬਰੋ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? Welcome ਹੈ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ। ਲਓ ਵੀ ਮਿੱਤਰੋ, ਮੀਂਹ ਪੈ ਰਿਹਾ। ਹੁਣ ਆਪਾਂ ਅੱਜ 4x4 ਲੈ ਕੇ ਜਾ ਰਹੇ ਹਾਂ, ਕਹਿੰਦੇ 4x4। ਸੋ ਅੱਜ ਤੁਹਾਨੂੰ ਦਿਖਾਉਂਦੇ ਆ ਪਾਣੀ ਕਿੰਨਾ ਖੜ ਚੁੱਕਿਆ ਸਾਡੇ ਸ਼ਹਿਰ 'ਚ, ਲੁਧਿਆਣੇ 'ਚ। ਬਾਕੀ ਵਲੌਗ ਨਾਲ ਬਣੇ ਰਹੋ, ਕਮੈਂਟ ਕਰਕੇ ਦੱਸੋ ਠੀਕ ਠਾਕ ਹੋ ਸਾਰੇ। ਮਿੱਤਰੋ, ਬਾਰਿਸ਼ ਕਰਕੇ ਆਪਣੇ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਸੋ ਜੋ ਵੀ ਹੈਲਪ ਹੋ ਸਕਦੀ ਤੁਸੀਂ ਜ਼ਰੂਰ ਕਰਿਓ। ਜਿੱਦਾਂ ਦੇ ਵੀ ਹੈਲਪ ਹੋ ਸਕਦੀ ਹੈ, ਤੁਸੀਂ ਉੱਥੇ ਪਹੁੰਚ ਸਕਦੇ ਹੋ, ਫੂਡ, ਮੈਡੀਕਲ, ਜਿੱਦਾਂ ਵੀ ਟਰਾਂਸਪੋਰਟੇਸ਼ਨ, ਜਿੱਦਾਂ ਵੀ ਤੁਹਾਡੇ ਕੋਲ ਹੈਲਪ ਹੁੰਦੀ ਜ਼ਰੂਰ ਕਰਿਓ ਮਿੱਤਰੋ। ਬਾਕੀ ਮਿਹਰ ਭਰਿਆ ਹੱਥ ਰੱਖਣ ਦਾਤਾ ਜੀ ਸਾਰਿਆਂ ਦੇ, ਜੋ ਪੰਜਾਬ ਤੇ ਮਾੜਾ ਟਾਈਮ ਆਇਆ ਵਾ। ਸੋ ਆਪਾਂ ਇਹੀ ਦੁਆ ਕਰਦੇ ਹਾਂ ਕਿ ਸਾਰਾ ਕੁਝ ਸਿਸਟਮ ਸੈੱਟ ਹੋ ਜਾਏ। ਲੋਕਾਂ ਦਾ ਮਿੱਤਰੋ ਇੰਨਾ ਕੁ ਨੁਕਸਾਨ ਹੋ ਚੁੱਕਿਆ, ਜਦੋਂ ਆਪਾਂ ਰੀਲਾਂ ਵਗੈਰਾ ਦੇਖਦੇ ਹਾਂ, ਇੰਨਾ ਮਨ ਖਰਾਬ ਹੁੰਦਾ ਨਾ, ਬਹੁਤ ਹੀ ਜ਼ਿਆਦਾ ਔਖਾ। ਸੋ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਰੇ ਜਾਣੇ ਪੰਜਾਬ ਨਾਲ ਖੜੋ, ਆਪਾਂ ਇਕਜੁੱਟ ਹੋ ਕੇ ਖੜੀਏ। ਬਾਕੀ ਦਾਤਾ ਮਿਹਰ ਕਰੇ। ਲਓ ਵੀ ਮਿੱਤਰੋ, ਪਾਣੀ ਚੈੱਕ ਕਰੋ। ਬਾਕੀ ਰੋਡ ਤੇ ਤੁਹਾਨੂੰ ਦਿਖਾਉਂਦੇ ਆ ਹੋਰ ਕਿੰਨਾ ਕੁ ਪਾਣੀ ਆ। ਲਓ ਵੀ ਮਿੱਤਰੋ, ਚੈੱਕ ਕਰੋ, ਕਹਿੰਦੇ ATI road ਦਾ ਹਾਲ ਚੈੱਕ ਕਰੋ ਤੁਸੀਂ। ਦੇਖ ਰਹੇ ਹੋ ਮਿੱਤਰੋ ਕਿਸ ਹਿਸਾਬ ਨਾਲ ਤਲਾਬ ਹੀ ਬਣਿਆ ਹੋਇਆ, ਕਹਿੰਦੇ ਖਾਸਾ ਹੀ ਮੀਂਹ ਪੈ ਗਿਆ ਨਾ ਕਰੇ ਵੀਰੇ। ਲਓ ਜੀ ਮਿਲੋ ਵੱਡੇ ਵੀਰੇ ਨਾਲ, ਲਓ ਜੀ ਮਿਲੋ ਗੌਰਵ ਉੱਪਲ ਜੀ ਨਾਲ। ਲਓ ਵੀ ਕਹਿੰਦੇ ਕੀਆ ਵੀ ਮਾਰਕੀਟ ਚ ਡੁੱਬ ਗਈ ਆ, ਬਹੁਤ ਤਕੜਾ ਹੀ ਮੀਂਹ ਪੈ ਗਿਆ ਕਹਿੰਦੇ।
ਉਹ ਚੱਕ ਕੇ ਕੋ ਸਕੂਟਰੀ ਵਾਲਾ ਉਹ ਪਰੇ ਡਿੱਗ ਗਿਆ ਉਹਦੇ।
ਓਹੋ।
ਆਹ ਵਲੌਗਿੰਗ ਬਣ ਰਹੀ ਆ ਉਹਦੇ।
ਹਾਂਜੀ ਭਾਜੀ, ਹਾਂਜੀ। ਵਲੌਗ ਨਹੀਂ ਛੱਡਣਾ ਚਾਹੀਦਾ, ਚਾਹੇ ਐਕਟਿਵਾ ਕਹਿੰਦੇ ਬੰਦ ਹੋ ਜੇ ਮੀਂਹ 'ਚ। ਹੈ ਬਾਈ, ਬਹੁਤ ਜ਼ਿਆਦਾ ਮੀਂਹ ਪੈ ਗਿਆ ਨਾ।
ਤਾਂ ਘਟ ਗਿਆ ਥੋੜਾ ਜਿਹਾ ਪਾਣੀ, ਫਿਰ ਸਵੇਰੇ ਬਹੁਤ ਸੀਗਾ 7 ਵਜੇ ਜਦੋਂ ਆਇਆ।
ਲਓ ਵੀ ਚੈੱਕ ਕਰੋ ਮਿੱਤਰੋ, ਲਓ ਵੀ ਮਿੱਤਰੋ ਚੈੱਕ ਕਰ ਰਹੇ ਆ, ਵਾਈਪਰ ਮਾਰੀ ਵੀਰੇ।
ਲਾਲਾ ਜੀ ਦੀ ਦੁਕਾਨ।
ਲਓ ਵੀ ਮਿੱਤਰੋ ਚੈੱਕ ਕਰੋ ਹੁਣ ਤੁਸੀਂ ਪਾਣੀ ਦਾ ਲੈਵਲ ਚੈੱਕ ਕਰੋ। ਖਾਸਾ ਹੀ ਖਾਸਾ ਹੀ ਮੀਂਹ ਪੈ ਗਿਆ ਕਹਿੰਦੇ। ਦੇਖ ਰਹੇ ਹੋ, ਅੱਧੀ ਅੱਧੀ ਗੱਡੀ ਮਿੱਤਰੋ ਵਿੱਚ ਡੁੱਬੀ ਹੋਈ ਆ, ਇੰਨਾ ਮੀਂਹ ਪੈ ਗਿਆ ਕਹਿੰਦੇ।
ਸਿਟੀ ਵਾਲਾ 1000 ਨੰਬਰ।
ਲਓ ਵੀ ਲਓ, ਚੈੱਕ ਕਰੋ ਮਿੱਤਰੋ, ਤੁਹਾਨੂੰ ਕੈਮਰੇ ਦੇ ਵਿੱਚ ਨਹੀਂ ਦਿਖ ਰਿਹਾ ਪਰ ਖਾਸਾ ਹੀ ਮੀਂਹ ਪੈ ਗਿਆ, ਅੱਧੀ ਐਕਟਿਵਾ ਵਿੱਚ ਡੁੱਬੀ ਹੋਈ ਆ, ਚੈੱਕ ਕਰੋ।
ਦੁਕਾਨਾਂ ਦੁਕਾਨਾਂ ਤਾਂ ਅੱਜ ਬੰਦ ਹੀ ਰਹਿਣੀ ਨਾ ਮਾਰਕੀਟ ਸਾਰੀ।
ਪਾਣੀ ਨਹੀਂ ਨਿਕਲਦਾ।
ਖੋਲ ਕੇ ਕੀ ਕਰਨਾ?
ਆਹ ਬਿਲਕੁਲ ਪਾਣੀ ਬਹੁਤ ਹੈ।
ਉਹਦਾ ਭੁੱਲ ਢਾਬੇ ਵਾਲਿਆਂ ਨੇ ਫੜੀ ਬਣਾ ਕੇ ਤੂੰ ਉੱਚਾ ਕਰ ਲਿਆ।
ਹਾਂਜੀ, ਕਹਿੰਦੇ ਫੁੱਲ ਢਾਬਾ ਨਹੀਂ ਦੱਬਦਾ। ਲਓ ਵੀ ਲਓ,
ਹਾਂਜੀ,
ਆਪਣੇ ਇੱਥੇ ਨਾ ਸੈਂਟਰ 'ਚ ਹੀ ਆ, ਹੁਣ ਅੱਗੇ ਫੇਰ ਪਾਣੀ ਘਟ ਗਿਆ।
ਪਾਣੀ ਘਟ ਗਿਆ।
ਉਹ ਉਨੀ ਕੁ ਜਗ੍ਹਾ 'ਚ ਹੀ।
ਲਓ ਮਿੱਤਰੋ, ਸਟੋਰ ਦੇ ਬਾਹਰ ਵੀ ਦੇਖੋ ਤੁਸੀਂ ਪਾਣੀ।
ਸਟੋਰ ਬਾਹਰ ਤਾਂ ਘਟ ਗਿਆ, ਭਾਜੀ ਨੇ ਢੱਕਣ ਹੀ ਚੱਕਤਾ।
ਲਓ ਜੀ, ਬੰਦਾ ਨਾ ਸੁੱਟਦੇ ਆ।
ਹਾਂਜੀ, ਲਓ ਜੀ ਲਓ, ਵਾਹ ਜੀ ਵਾਹ। ਇੱਥੇ ਪਾਣੀ ਇੰਨਾ ਨਹੀਂ ਨਾ ਹੈਗਾ ਹਲੇ, ਘਟ ਗਿਆ ਮੈਨੂੰ ਲੱਗਦਾ ਹੁਣ ਤਾਂ। ਲਓ ਜੀ ਚੈੱਕ ਕਰੋ, ਪਾਣੀ ਤਾਂ ਹੈਗਾ ਬਾਈ, ਇਦਾਂ ਨਾ ਕਹੋ ਹਨਾ।
ਫਸ ਨਹੀਂ ਨਾ ਗਏ। ਪਾਣੀ ਤਾਂ ਹੈ ਵੀਰੇ,
ਇੱਧਰ ਤਾਂ ਹੈਗਾ ਮੋਲ
ਯੈਸ ਗਰੁੱਪ ਹੋਇਆ ਪਿਆ ਕੰਮ।
ਯੈਸ ਗਰੁੱਪ।
ਦੇਖ ਲਓ, ਇੱਕ ਮੀਂਹ ਨੇ ਕੀ ਹਾਲ ਕਰਤਾ ਲੁਧਿਆਣੇ ਦਾ।
ਬਾਬਾ ਜੀ, ਰਾਤ ਦਾ ਤਾਂ ਪੈਂਦਾ ਪਿਆ।
ਹਾਂਜੀ,
ਦੇਖ ਲਓ ਨਾ ਬਾਈ ਕਿੰਨਾ ਔਖਾ ਨਾ ਯਾਰ, ਪਸ਼ੂਆਂ ਦਾ ਬਹੁਤ ਔਖਾ।
ਸੁਖਨਾ ਲੇਕ ਬਣੀ ਪਈ ਆ।
ਸੁਖਨਾ ਲੇਕ ਦੇ ਵੀ ਗੇਟ ਖੋਲਤੇ ਇਹਨਾਂ ਨੇ।
ਉਹਦੇ ਵੀ ਗੇਟ ਖੋਲਦੇ,
ਪੀਜੀਆਈ ਪਾਣੀ ਆ ਗਿਆ। ਹੋਰ ਲੋਕੀ ਪਾਣੀ 'ਚ ਚੱਲਦੇ ਪਏ ਉੱਥੇ ਪੀਜੀਆਈ।
ਬੜਾ ਬੁਰਾ ਹਾਲ ਆ ਬਾਈ। ਉਹ ਦੇਖੋ, ਦੱਬਦਾ ਨਹੀਂ ਤੇਰਾ ਯਾਰ ਪਤੰਦਰ ਨਹੀਂ। ਹਾਂਜੀ, ਆ ਦੱਬਦਾ ਨਹੀਂ ਪਲੈਟੀਨਾ ਯਾਰ ਦਾ।
ਚੱਕ ਤਾਂ ਤੱਕਦੇ ਆ ਅਮਰੂਦਾਂ ਦੀ ਰੇਹੜੀ ਵਾਂਗੂ।
ਉਹ ਗੱਡੀ ਬੰਦ ਹੋ ਗਈ ਬਾਈ ਓਏ, ਉਹ ਗੱਡੀ ਬੰਦ ਹੋ ਗਈ ਰੈੱਡ।
ਉਹ ਦੇਖ ਕੈਂਟਰ ਦੇ। ਹਾਂ,
ਲਓ ਮਿੱਤਰੋ, ਰੈੱਡ ਐਡੀਸ਼ਨ ਬੰਦ ਹੋ ਗਈ ਕਹਿੰਦੇ। ਬਾਈ ਪਾਣੀ ਤਾਂ ਖਾਸਾ ਹੀ ਇੱਧਰ ਹੈ ਨਾ,
ਹਾਂ, ਫਰੰਟ ਤੋਂ ਨਹੀਂ ਲੱਗਦਾ ਸੀਗਾ,
ਨਹੀਂ ਲੱਗਦਾ ਨਹੀਂ ਸੀ, ਸਹੀ ਗੱਲ ਆ। ਲੋ ਮਿੱਤਰੋ ਚੈੱਕ ਕਰੋ, ਕਹਿੰਦੇ ਚੋਟੀ ਹੋ ਗਈ ਬੰਦ, ਹੁਣ ਕੀ ਹੱਲ ਨਹੀਂ ਹੈਗਾ।
ਛੱਡ ਕੇ ਹੀ ਚਲਾ ਗਿਆ ਗੱਡੀ।
ਜਾਣਾ ਹੀ ਪੈਣਾ ਸੀ।
ਲਓ ਮਿੱਤਰੋ ਚੈੱਕ ਕਰੋ, ਓਹ ਹੋ ਹੋ,
ਉਹ ਫਾਟਕ ਵੀ ਬੰਦ ਆ ਅੱਗੇ।
ਬਹੁਤ ਬਿੱਗ ਪ੍ਰੋਬਲਮ ਹੋ ਗਈ ਤਾਂ।
ਬਿਗ ਪ੍ਰੋਬਲਮ ਹੋ ਗਈ।
ਇਹ ਤਾਂ ਬਿੱਗ ਬਿੱਗ ਬਿੱਗ। ਆਪਣੀ ਚੋਟੀ ਤਾਂ ਨਹੀਂ ਬੰਦ ਹੁੰਦੀ, ਉੱਚੀ ਹੈ ਤਾਂ। ਭਾਈ ਜੀ ਜਿਗਰਾ ਚੈੱਕ ਕਰੋ ਤੁਸੀਂ, ਥਾਰ ਨਾਲ ਘੁੰਮ ਰਹੇ ਹੋ, ਅਗਲਾ ਵੈਗਨਾਰ ਲਈ ਫਿਰਦਾ ਵੀ ਇੰਨੇ ਪਾਣੀ 'ਚ। ਇਹ ਹੁੰਦਾ ਜਿਗਰਾ। ਉਹ ਗੌਰਵ ਵੀਰੇ, ਤੁਸੀਂ ਨੋਵਾ ਅੰਦਰ ਲਾਈ ਵੀ, ਅਗਲਾ ਵੈਗਨਾਰ ਹੀ ਦੱਬੀ ਫਿਰਦਾ।
ਹਾਂਜੀ ਹਾਂਜੀ, ਸਹੀ ਗੱਲ ਆ, ਪੁਰਾਣੀ ਹੋ ਗਈ ਨਾ, ਅਸੀਂ ਕੱਲ੍ਹ ਹੀ ਲਿਆਂਦੀ।
ਹਾਂ ਇਹ ਤਾਂ ਹੈ। ਚਲੋ ਇਹ ਪੁਰਾਣੀ ਹੋਵੇ ਨਵੀਂ, ਪਰ ਗੱਲ ਇਹ ਅਗਲਾ ਮਾਰਕੀਟ ਤਾਰ ਤਾਂ ਦਿੱਤੀ ਨਾ ਮਿੰਨੀ ਸਕੋਰਪੀਓ ਐਨ ਕਿ ਨਹੀਂ। ਲੈ ਵੀ ਲੈ, ਇੱਧਰ ਖਾਸਾ ਪਾਣੀ ਆ। ਦਾਣਾ ਮੰਡੀ,
ਕੱਢੋ ਉਹਨੂੰ ਬਾਹਰ, ਪਾਣੀ 'ਚ ਮਾੜਾ ਜਿਹਾ ਲਵਾਓ ਉਹਨੂੰ, ਦਿਖਾਓ ਉਹਨੂੰ ਲੁਧਿਆਣਾ।
ਹਾਂ ਲੁਧਿਆਣੇ ਦਾ ਪਾਣੀ। ਲਓ ਵੀ ਆ ਗਈ ਭਾਜੀ, ਆ ਗਈ।
ਆਹੀ ਆ ਤੁਹਾਡਾ ਮਾਡਲ।
ਹਾਂਜੀ ਭਾਜੀ, ਪਾਣੀ ਪਾਣੀ ਹੋਇਆ ਪਿਆ ਮਾਰਕੀਟ 'ਚ।
ਇਹ ਤੁਹਾਨੂੰ ਥੱਲੇ ਉਹ ਲੱਗੇ, ਤੁਹਾਡੇ ਉਹਦਾ ਨਹੀਂ ਲੱਗੇ ਹੋਏ।
ਲਓ ਵੀ ਇਹ ਪਹੁੰਚ ਗਏ ਮੁੰਡੇ। ਲਓ ਵੀ ਕਹਿੰਦੇ ਮੁੰਡੇ ਪੀਣਗੇ ਬਰਿਸਤਾ ਦੀ ਕਾਫੀ। ਆਪਾਂ ਤਾਂ ਕੋਲਡ ਵਾਲੇ ਹੀ ਆ ਮਿੱਤਰੋ, ਹੌਟ ਵਾਲਾ ਮਾਹੌਲ ਨਹੀਂ ਆਪਣਾ। ਨਾਲ ਮੀਂਹ ਨਾਲ ਕਾਫੀ ਹੈ। ਹਟਦੇ ਕਿਤੇ ਚੋਬਰ, ਮੀਂਹ ਪਈ ਜਾਂਦਾ ਫਿਰ ਵੀ ਕਹਿੰਦੇ ਹਟਦੇ ਨਹੀਂ।
ਜਨਰੇਟਰ ਤੇ ਕੌਫੀ ਬਣੀ ਆ, ਲਾਈਟ ਚਲ ਗਈ ਸੀ। ਔਖਾ ਹੀ ਆ ਕੰਮ। ਲਓ ਵੀ ਮਿੱਤਰੋ, ਮੀਂਹ ਦੇ ਵਿੱਚ ਹੁਣ ਮੈਂ ਕਹਿੰਦਾ ਕੁਝ ਪਕੌੜੇ ਸ਼ਕੌੜੇ ਹੋ ਜਾਣ। ਲਓ ਵੀ ਮੁੰਡੇ ਕਹਿੰਦੇ ਖਾਣਗੇ ਸਿਗਾਰ ਰੋਲ ਕਿ ਨਹੀਂ ਜੀ?
ਮੈਂ ਤਾਂ ਨਹੀਂ ਖਾਣਾ।
ਕਿਉਂ?
ਵੈਸੇ ਦਿਲ ਨਹੀਂ ਹੈਗਾ।
ਸੈਂਡਵਿਚ ਸੈਂਡਵਿਚ। ਲਓ ਵੀ ਕਹਿੰਦੇ ਮੁੰਡੇ ਖਾਣਗੇ ਹੁਣ ਸੈਂਡਵਿਚ।
ਹਾਂਜੀ।
ਹਾਂਜੀ, ਨਾਲ ਥੰਬਸ ਅਪ ਚੱਲੂ, ਨਾਲ ਚੱਲ ਰਿਹਾ ਮੀਂਹ। ਖਾਨ ਸਾਵਾਂ ਦੇ ਮਸਟ ਵਿਜ਼ਿਟ ਕਰੋ ਹੈ। ਮਿੱਤਰੋ, ਸਟੋਰ ਤੇ ਪਹੁੰਚੇ ਆ, ਪਾਣੀ ਚੈੱਕ ਕਰੋ ਤੁਸੀਂ। ਤੁਸੀਂ ਖਾਸਾ ਹੀ ਮੀਂਹ ਪੈ ਗਿਆ ਜਾਨ ਹਨਾ।
ਬਹੁਤ ਜ਼ਿਆਦਾ ਵੀਰੇ, ਸਾਰਾ
ਲਓ ਵੀ ਹੈਂ, ਲਓ ਵੀ ਮਿੱਤਰੋ, ਚੈੱਕ ਕਰ ਰਹੇ ਹੋ ਪਾਣੀ ਕਿੱਥੇ ਤੱਕ, ਕਾਊਂਟਰਾਂ ਦੇ ਤੱਕ ਦੇਖੋ।
ਸਾਰੇ
ਮਿੱਤਰੋ, ਆਹ ਦੇਖੋ ਕਿੰਨਾ ਮੀਂਹ ਪੈ ਗਿਆ, ਸੋਚੋ ਤੁਸੀਂ। ਆਹ ਦੇਖੋ
ਲੁਧਿਆਣੇ ਦੀ ਤਾਂ ਤਬਾਹੀ ਕਰਾਤੀ।
ਕਿੱਥੇ ਤੱਕ ਪਾਣੀ ਆ ਗਿਆ, ਚੈੱਕ ਕਰੋ ਮਿੱਤਰੋ। ਟਾਈਮ ਕਿੰਨਾ ਹੋਇਆ ਜੱਸੀ?
ਟਾਈਮ ਹੋ ਗਿਆ ਵੀਰੇ ਆਪਣਾ ਜੀ 4 ਵੱਜ ਗਏ ਪੂਰੇ ਜੀ। 4 ਵੱਜ ਗਏ, ਤੁਸੀਂ ਦੇਖ ਸਕਦੇ ਹੋ,
ਸਾਰਿਆਂ ਨੂੰ ਹਾਏ ਕਰੋ, ਸਾਰਿਆਂ ਨੂੰ ਹਾਏ ਕਰੋ।
ਦੇਖ ਸਕਦੇ ਹੋ ਮਿੱਤਰੋ ਲੁਧਿਆਣੇ ਦਾ ਹਾਲ।
ਬਾਈ ਦੇਖ ਲਾ ਨਾ ਕਿੰਨਾ ਮੀਂਹ ਪੈ ਗਿਆ, ਹਾਲੇ ਵੀ ਪੈ ਰਿਹਾ ਮਿੱਤਰੋ, ਮੀਂਹ ਰੁਕਿਆ ਨਹੀਂ, ਮੀਂਹ ਹੱਲੇ ਵੀ ਪੈ ਰਿਹਾ ਵਾ
ਸਾਰੇ ਕਿਤੇ ਹੀ ਪੈ ਰਿਹਾ ਨਾਲੇ, ਸਾਰੇ ਕਿਤੇ।
ਸਾਰੇ ਕਿਤੇ। ਬਹੁਤ ਬੁਰਾ ਹਾਲ ਆ ਯਾਰ, ਮੀਂਹ ਨਾਲ ਤਾਂ ਪਹਿਲਾਂ ਹੀ ਬਹੁਤ ਨੁਕਸਾਨ ਹੋ ਚੁੱਕਿਆ ਬਾਈ।
ਪਹਿਲਾਂ ਹੀ ਬਹੁਤ। ਉਹ ਮੇਰੇ ਯਾਰ ਦੋਸਤ ਦਾ ਸਵੇਰੇ ਫੋਨ ਆਇਆ, ਅੰਮ੍ਰਿਤਸਰ ਰਹਿੰਦਾ ਉਹ, ਤੇ ਕਹਿੰਦਾ ਮੈਂ 6 ਵਜੇ ਧਾਰਾਂ ਚੋਈਆਂ ਨੇ, ਘੰਟੇ ਬਾਅਦ ਕਹਿੰਦਾ ਏਦਾਂ ਏਦਾਂ ਦਾ ਪਾਣੀ ਆਇਆ, ਕਹਿੰਦਾ ਸਾਡੇ ਪਸ਼ੂ ਸਾਰੇ ਲੈ ਗਿਆ ਨਾਲ।
ਹਾਂ ਹਾਂ,
ਬਹੁਤ ਨੁਕਸਾਨ ਹੋਇਆ।
ਬੜਾ ਬੁਰਾ, ਬਹੁਤ ਨੁਕਸਾਨ ਹੋ ਰਿਹਾ ਆਪਣੇ
ਕਹਿੰਦਾ 5-6 ਗਾਵਾਂ ਸੀ, 3-4 ਮੱਝਾਂ ਸੀ, ਕਹਿੰਦਾ ਵਿੱਚੇ ਹੀ ਰੁੜ ਗਈਆਂ, ਪਤਾ ਹੀ ਨਹੀਂ ਲੱਗਿਆ।
ਬਾਈ। ਤਾਂ ਆਪਾਂ ਜੋ ਵੀ ਹੈਲਪ ਕਰ ਸਕਦੇ ਹਾਂ ਜਿੱਦਾਂ ਦੀ ਵੀ, ਸਾਰਿਆਂ ਨੂੰ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਨਹੀਂ ਕਿ ਆਪਾਂ ਚਲੋ ਜੋ ਵੀ ਕਰ ਸਕਦੇ ਹਾਂ, ਜਿੱਦਾਂ ਦੀ ਵੀ ਹੈਲਪ ਕਰ ਸਕਦੇ ਹਾਂ। ਦੇਖ ਰਹੇ ਹੋ ਮਿੱਤਰੋ ਪਾਣੀ ਕਿੰਨਾ ਭਰ ਗਿਆ। ਕਰਦੇ ਆ ਮਿੱਤਰੋ ਸਫਾਈ ਫਿਰ। ਲਓ ਮਿੱਤਰੋ ਚੈੱਕ ਕਰੋ, ਇੰਨਾ ਸਾਰਾ ਪਾਣੀ ਅੰਦਰ ਆ ਗਿਆ ਮਿੱਤਰੋ, ਹੁਣ ਕਰਾਂਗੇ ਸਫਾਈ। ਸੋ ਦੇਖ ਰਹੇ ਹੋ ਤੁਸੀਂ, ਇਸੀ ਗੱਦਾ ਵੀ ਗਿੱਲਾ ਹੋ ਗਿਆ ਜਾਨ ਮਿੱਤਰੋ, ਸਾਰਾ ਗੱਦਾ ਵੀ ਗਿੱਲਾ ਹੋ ਗਿਆ ਦੇਖੋ।
ਹੋਰ ਕੀ,
ਲਓ ਮਿੱਤਰੋ, ਕੱਢਦੇ ਹੁਣ ਆਪਾਂ ਪਾਣੀ। ਸੋ ਸਫਾਈ ਵਾਲੀ ਆਂਟੀ ਵੀ ਛੁੱਟੀ ਤੇ ਆ, ਫੋਨ ਨਹੀਂ ਚੱਕ ਰਹੀ ਕਹਿੰਦੇ। ਹਾਂ ਵੀ ਕੀ ਰਿਪੋਰਟ ਆ
ਬਸ ਯਾਰ, ਪਾਣੀ ਕੱਢਣ ਲੱਗੇ ਆਏ ਆ, ਪਹਿਲਾਂ ਪਾਣੀ ਕੱਢੀਏ, ਪਹਿਲਾਂ ਕਾਊਂਟਰ ਗਿੱਲੇ ਹੋਏ ਪਏ ਨੇ ਜਿਹੜੇ।
ਮਿੱਤਰੋ? ਪਾਣੀ ਚੈੱਕ ਕਰ ਰਹੇ ਹੋ ਤੁਸੀਂ, ਬਹੁਤ ਜ਼ਿਆਦਾ ਪਾਣੀ ਭਰ ਗਿਆ ਨਾ ਜਾਨ। ਲਓ ਮਿੱਤਰੋ ਚੈੱਕ ਕਰੋ, ਸਫਾਈ ਹੋ ਗਈ ਸਾਰੀ ਡਨ ਵਨ।